ਹਾਂਜੀ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਠੀਕ ਹੋ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਅੱਜ ਆਪਾਂ ਗੱਲ ਕਰਾਂਗੇ ਸ਼ੀਲੂ ਦੇ ਉਹਨਾਂ ਜੱਫਿਆਂ ਦੇ ਬਾਰੇ ਜਿਹੜੇ ਸ਼ੀਲੂ ਨੇ ਮਨਸੂਰ ਵਾਲੇ ਕਬੱਡੀ ਕੱਪ ਦੇ ਉੱਤੇ ਲਾਏ। ਉੱਥੇ ਛੇ ਜੱਫਿਆਂ ਦੇ ਉੱਤੇ ਛੇ ਲੱਖ ਇਨਾਮ ਹੋਇਆ। ਜੀ ਹਾਂ ਦੋਸਤੋ, ਉੱਥੇ ਤਕੜਾ ਮੈਚ ਹੋਇਆ ਤੇ ਤਕੜੇ ਤਕੜੇ ਜੱਫੇ ਜਿਹੜੇ ਨੇ ਉਹ ਸ਼ੀਲੂ ਨੇ ਲਾਏ। ਦੋਸਤੋ, ਉਹਦੇ ਮੁਖਾਲਫ ਖੇਡਿਆ ਸੁਲਤਾਨ ਤੇ ਬੁਰੀਆ ਸੀਸਰ ਤੇ ਹੋਰ ਇਦਾਂ ਦੇ ਕਿੰਨੇ ਹੀ ਪਲੇਅਰ ਸੀ ਜਿਨ੍ਹਾਂ ਨੂੰ ਸ਼ੀਲੂ ਨੇ ਜੱਫੇ ਲਾ ਕੇ ਆਪਣਾ ਇੱਕ ਵੱਖਰਾ ਰਿਕਾਰਡ ਪਾਇਆ। ਇਹ ਵੀਡੀਓ ਵੇਖੋ ਤੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you.
ਵੀ ਛੇ ਲੱਖ, ਛੇ ਲੱਖ, ਆ ਛੇ ਲੱਖ।
ਸ਼ੀਲੂ ਛੇ ਲੱਖ ਜਿੱਤ ਗਿਆ,
ਜਿੱਤ ਗਿਆ ਛੇ ਲੱਖ।
ਔਰ ਸ਼ੀਲੂ ਟੌਪ ਟਾਈਮ ਚੱਲਦਾ ਹੈ ਸ਼ੀਲੂ ਸੁਲਤਾਨ ਦੀ ਟੀਮ ਦਾ। ਹਾਂ, ਇਹ ਨੌਜਵਾਨ ਸ਼ੀਲੂ ਤੇ ਬੂਰੀਏ ਦੇ ਦਰਮਿਆਨ ਟੱਕਰ ਸਿਰੇ ਦੀ, ਜ਼ੋਰ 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 ਲੱਗਿਆ ਹੋਇਆ। ਬੱਲੇ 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 ਬੱਲੇ, ਸਿਰਾ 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 ਲਾਤਾ ਸ਼ੀਲੂ ਨੇ ਮੇਰੇ ਵੀਰੋ।
ਆਓ ਇਹ ਜੱਫਾ ਵਧੀਆ ਲੱਗਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ ਜ਼ੋਰਦਾਰ। ਦੇ ਦਰਮਿਆਨ ਦੇਖਦੇ ਵੀ ਕੌਣ ਬੇ ਪਲੰਟੀ ਨਿਊਜ਼ੀਲੈਂਡ, ਖੂਬਸੂਰਤ ਦੇਸ਼। ਆਓ ਸ਼ੀਲੂ ਖੂਬਸੂਰਤ ਜਾਫੀ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਬਈ ਹੋਈ ਦੇਸੀ ਦੀ ਕਬੱਡੀ। ਦੇਖਦੇ ਵੀ ਕਰੂ ਕਮਾਲ ਮੁੰਡਾ। ਆ ਸੱਜੇ ਖੱਬੇ ਆ ਆ ਆ ਆ
ਢਾਈ ਲੱਖ ਵਾਲਾ ਦੂਜਾ ਜੱਫਾ ਲਾ ਗਿਆ, ਢਾਈ ਲੱਖ ਵਾਲਾ ਦੂਜਾ ਜੱਫਾ ਲਾ ਗਿਆ ਮੁੰਡਾ। ਆ ਬੰਟੀ ਰੇਡ ਹੈ ਪਾਉਂਦਾ ਮਨਸੂਰ ਬਾਲ ਦੇ ਕੱਪ ਦਾ, ਲੋਕਾਂ ਨੂੰ ਨਜ਼ਾਰਾ ਹੈ ਆਉਂਦਾ। ਆਓ ਮੱਖਣ ਅਲੀ ਅੱਜ ਸਿਰੇ ਦੀਆਂ ਗੱਲਾਂ ਸੁਣਾਉਂਦਾ, ਧੁੰਮਾਂ ਪਾਉਂਦਾ ਔਰ ਵੇਖਦਾ ਵੀ ਸ਼ੀਲੂ ਬੂਰੀਏ ਨਾਲ ਭਿੜਦਾ, ਐਨ ਲੋਕਾਂ ਦਾ ਚਿਹਰਾ ਖਿੜਦਾ। ਆਹ ਮੁੰਡਾ ਅੜ ਗਿਆ ਮੂਰੇ, ਇਸ ਵੇਲੇ ਕਰੂਗਾ ਦੂਰੇ। ਆਹ ਮੁੰਡਾ ਅੜ ਗਿਆ ਮੂਰੇ, ਸਿਰਾ ਸਿਰਾ ਓਏ ਗੱਭਰੂ,
ਕਮਾਲ ਕਰਦਾ ਹੋਇਆ ਸ਼ੀਲੂ,
ਬੱਲੇ ਬੱਲੇ ਕਰਵਾਉਂਦਾ। ਤਿੰਨ ਲਾ ਗਿਆ ਮੇਰੇ ਵੀਰੋ, ਤਿੰਨ ਲਾ ਗਿਆ,
ਜੱਫੇ ਰਹਿ ਗਏ ਤੇ ਰੁਪਏ ਵਾਲਾ ਦੇਸੀ ਅਗਲੀ ਕਬੱਡੀ ਪਾ ਰਿਹਾ। ਵਾਹ, ਢਾਈ ਲੱਖ ਦਿੱਤਾ ਜਾਊ ਸ਼ੀਲੂ ਨੂੰ। ਧੰਨਵਾਦ ਕਰਦੇ ਹਾਂ ਸੁੱਖ ਸੰਧੂ ਜੀ, ਗਗਨ ਸੰਧੂ, ਘੁੰਮਣ ਬ੍ਰਦਰਜ਼, ਕਾਲਾ ਸਰਪੰਚ। ਆਓ ਬੱਲੇ, ਤਿੰਨ ਲੱਖ ਹੋਊਗਾ। ਲੈ ਵੀ ਸ਼ੀਲੂ, ਇੱਕ ਜੱਫਾ ਰਹਿ ਗਿਆ, ਤਿੰਨ ਲੱਖ ਤੈਨੂੰ ਦਿੱਤਾ ਜਾਊਗਾ। ਸਾਡੇ ਹੈਪੀ ਯੂਕੇ, ਗਗਨ ਸੰਧੂ, ਬਾਜ਼ਮਾਨ, ਕਾਲਾ ਸਰਪੰਚ, ਘੁੰਮਣ ਬ੍ਰਦਰ ਤੇ ਸੁੱਖ ਸੰਧੂ।
ਐਨ ਇੱਕ ਜੱਫਾ
ਤੇਰੀ ਰੇਡ ਤੋਂ ਬਾਅਦ ਬੂਰੀ ਆ ਗਿਆ ਸ਼ੀਸਰ ਵਾਲਾ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਹਰਿਆਣੇ ਵਾਲਾ ਮੁੰਡਾ, ਇਹਨੇ ਵੀ ਕਮਾਲਾਂ ਕੀਤੀਆਂ ਹੋਈਆਂ ਖੇਡ ਕਬੱਡੀ ਦੇ ਵਿੱਚ, ਇਹਦੇ ਵੀ ਰਿਕਾਰਡ ਬੋਲਦੇ ਨੇ। ਅੱਜ ਕੌਣ ਰਿਕਾਰਡ ਬਣਾਊਗਾ ਇਧਰੇ ਪਾਸੇ?
ਤਿੰਨ ਲੱਖ, ਤਿੰਨ ਲੱਖ, ਤਿੰਨ ਲੱਖ।
ਸ਼ੀਲੂ ਜਿੱਤ ਗਿਆ।
ਪੰਜ ਜੱਫੇ ਹੋ ਗਏ ਆ ਸ਼ੀਲੂ ਦੇ, ਤਿੰਨ ਲੱਖ ਦੇ ਪੰਜ ਜੱਫੇ ਹੋ ਗਏ। ਸੁੱਖ ਸੰਧੂ ਗਰਮਤ ਕਰਦਾ ਵਿਸ਼ੇਸ਼ ਤੌਰ ਤੇ।
ਗੁੱਲੂ ਇਟਲੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਧਰ ਦੀਸ਼ੇ ਦਾ ਮਾਨ ਸਨਮਾਨ ਘੁੰਮਣ ਬ੍ਰਦਰ ਸੁਖ ਸੰਧੂ ਔਰ ਸ਼ੀਲੂ। ਟੌਪ ਟਾਈਮ ਚੱਲਦਾ ਹੈ ਸ਼ੀਲੂ ਸੁਲਤਾਨ ਦਾ, ਟੌਪ ਟਾਈਮ ਚੱਲਦਾ ਹੈ ਸ਼ੀਲੂ ਸੁਲਤਾਨ ਦਾ।
ਢੇਰੀਆਂ ਦੇ ਦੀਸ਼ੇ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਖੇਡ ਕਬੱਡੀ
ਹੈ, ਟਰੰਗੇ ਵਾਲੇ ਤਾਰੀ ਦੀ ਟੀਮ ਹੈ।
ਹਾਂ, ਪੰਜ ਲੱਖ, ਦੋ ਜੱਫੇ ਰਹਿ ਗਏ ਨੇ, ਤਿੰਨ ਪੱਕਾ ਹੋ ਗਿਆ, ਤਿੰਨ ਨੂੰ ਤਾਂ ਲੈਮੀਨੇਸ਼ਨ ਹੋ ਗਿਆ, ਪਰ ਜੇ ਦੋ ਲਾ ਗਏ ਤੇ ਪੰਜ ਹੋ ਜਾਣਾ। ਲਓ ਇਧਰ ਮੈਦਾਨ ਦੇ ਵਿੱਚ ਬੱਲੇ ਬੱਲੇ ਆ, ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ ਦਾ ਮੁਕਾਬਲਾ। ਫਿਰ ਕਬੱਡੀ ਕਬੱਡੀ ਹੋਈ ਪਈ ਆ। ਨਰੀਸਾ ਹੈ, ਕਮਾਲ ਕਰਦਾ ਮੁੰਡਾ। ਕਬੱਡੀ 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 ਕਬੱਡੀ। ਇੱਕ ਰਹਿ ਗਿਆ, ਇੱਕ ਰਹਿ ਗਿਆ।
ਨੰਬਰ ਸ਼ੀਲੂ ਦਾ।
ਆਓ ਸੁੱਖ, ਮੁਬਾਰਕਾਂ ਨੇ ਤੁਹਾਨੂੰ ਸਾਰਿਆਂ ਨੂੰ, ਸੁੱਖ ਦਾ, ਗਗਨ ਦਾ, ਘੁੰਮਣ ਬ੍ਰਦਰ ਦਾ, ਬਾਜਮਾਨ ਦਾ ਤੇ ਨਾਲ ਹੈਪੀ ਯੂਕੇ ਉਹਨਾਂ ਦਾ ਧੰਨਵਾਦ।
ਯੋਰ ਨੂੰ ਮਿਲ ਜੇ ਰੈੱਡ ਪਾਸਪੋਰਟ, ਬਣ ਜੂ ਆਪੇ ਵੀ। ਪਿੰਡ ਛੱਡਣਾ ਔਖਾ, ਛੱਡਣੇ ਔਖੇ
ਨਾਲੇ ਛੱਡਣੇ ਮਾਪੇ ਵੀ। ਛੇ ਲੱਖ, ਛੇ ਲੱਖ, ਆ ਛੇ ਲੱਖ।
ਸ਼ੀਲੂ ਛੇ ਲੱਖ ਜਿੱਤ ਗਿਆ।
ਜਿੱਤ ਗਿਆ ਛੇ ਲੱਖ। ਗਗਨ ਸੰਧੂ ਤੇ ਸੁੱਖ ਸੰਧੂ ਘੁੰਮਣ ਬ੍ਰਦਰਜ਼।